ਦੇਖੋ, ਅੱਜ ਅ, ਮੈਂ ਸਾਡੇ ਐਮਐਲਏ ਸਾਹਿਬਾਨ ਦੇ ਨਾਲ ਅ, ਦੀਵਾਨ ਟੋਡਰਮਲ ਜੀ ਦੀ ਪੁਰਾਤਨ ਹਵੇਲੀ ਜਹਾਜ਼ ਹਵੇਲੀ ਦੇ ਵਿੱਚ ਦਸਤਕ ਅ, ਇੱਥੇ ਨਤਮਸਤਕ ਹੋਣ ਦੇ ਲਈ ਔਰ ਅ, ਸਜਦਾ ਕਰਨ ਦੇ ਲਈ ਇੱਥੇ ਪਹੁੰਚਿਆ। ਮੈਂ ਸਮਝਦਾ ਕਿ ਅ, ਦੀਵਾਨ ਟੋਡਰਮਲ ਜੀ ਦਾ ਅ, ਨੇ ਜੋ ਖੜੀਆਂ ਮੋਹਰਾਂ ਕਰਕੇ ਅ, ਛੋਟੇ ਸਾਹਿਬਜ਼ਾਦਿਆਂ ਦੇ ਲਈ ਅ, ਜਗ੍ਹਾ ਲਈ ਸੀਗੀ, ਮੈਂ ਸਮਝਦਾ ਕਿ ਉਹਨਾਂ ਦਾ ਸੋਨੇ ਦੀਆਂ ਮੋਹਰਾਂ ਦੇ ਨਾਲ ਹੀ ਉਹਨਾਂ ਦਾ ਨਾਮ ਹੈ ਜਿਹੜਾ ਉਹ ਅ, ਹਮੇਸ਼ਾ ਦੇ ਲਈ ਉਹ ਲਿਖਿਆ ਗਿਆ ਸੁਨਹਿਰੇ ਅੱਖਰਾਂ ਦੇ ਵਿੱਚ। ਔਰ ਇਹੋ ਜਿਹੀ ਅੱਜ ਅ, ਸਭ ਤੋਂ ਮਹਿੰਗੀ ਜਗ੍ਹਾ ਜੇ ਪੂਰੀ ਦੁਨੀਆ ਦੇ ਵਿੱਚ ਕਿਤੇ ਹੈ ਤਾਂ ਉਹ ਇੱਥੇ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਹੈ। ਸੋ ਅੱਜ ਉਸੇ ਪਵਿੱਤਰ ਧਰਤੀ ਦੇ ਉੱਪਰ ਆਇਆ ਨਮਨ ਕਰਨ ਦੇ ਲਈ ਅ, ਦੀਵਾਨ ਟੋਡਰਮਲ ਜੀਆਂ ਨੂੰ ਤੇ ਉਹਨਾਂ ਨੇ ਨੇ ਜੋ ਉਸ ਸਮੇਂ ਜਦੋਂ ਕੋਈ ਨਾਲ ਗੁਰੂ ਸਾਹਿਬ ਦੇ ਨਾਲ, ਗੁਰੂ ਸਾਹਿਬ ਦੇ ਪਰਿਵਾਰ ਦੇ ਨਾਲ ਜਦੋਂ ਕੋਈ ਖੜਦਾ ਨਹੀਂ ਸੀਗਾ, ਉਸ ਸਮੇਂ ਉਹਨਾਂ ਨੇ ਅ, ਜੋ ਜੋ ਅ, ਕੀਤਾ, ਉਹਨੂੰ ਨਤਮਸਤਕ ਕਰਨ ਦੇ ਲਈ ਅੱਜ ਇੱਥੇ ਪਹੁੰਚੇ, ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਪਹੁੰਚੇ।
ਇਹਨੂੰ ਕਿੱਦਾਂ ਵੇਖਦੇ ਹੋ?
ਦੇਖੋ, ਮੈਂ ਤਾਂ ਮੰਨ ਕੇ ਚੱਲਦਾ ਕਿ ਇਹ ਉਹ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ ਜਿੱਥੇ ਅ, ਸਰਕਾਰ ਕਿਸੇ ਦੀ ਵੀ ਹੋਵੇ, ਸਰਕਾਰ ਲੋਕਾਂ ਦੀ ਹੁੰਦੀ ਹੈ ਤੇ ਲੋਕਾਂ ਦੇ ਲਈ ਹੀ, ਇਨਸਾਨੀਅਤ ਦੇ ਲਈ ਹੀ ਗੁਰੂ ਸਾਹਿਬ ਨੇ ਆਪਦਾ ਸਰਬੰਸ ਵਾਰਤਾ ਤੇ ਉਹਨਾਂ ਦੇ ਨਾਲ ਹੀ ਦੀਵਾਨ ਟੋਡਰਮਲ ਜੀ ਹੋਣਾਂ ਨੇ ਅ, ਵੀ ਜੋ ਕੀਤਾ। ਮੈਂ ਸਮਝਦਾ ਕਿ ਇਹ ਲਾਸਾਨੀ ਹੈ। ਇਹੋ ਜਿਹੀਆਂ ਸ਼ਹਾਦਤਾਂ, ਇਹੋ ਜਿਹੀਆਂ ਐਗਜ਼ਾਮਪਲਸ ਨੇ ਜਿਹੜੀਆਂ ਉਹ ਦੁਨੀਆ ਦੇ ਕਿਸੇ ਇਤਿਹਾਸ ਦੇ ਵਿੱਚ, ਕਿਸੇ ਧਰਮ, ਮਜ਼ਹਬ, ਫਿਰਕੇ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀਆਂ ਹੈਗੀਆਂ। ਸੋ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿੰਨਾ ਕੀਤਾ ਜਾ ਸਕੇ ਜਾ ਸਕੇ ਓਨਾ ਕਰਨਾ ਚਾਹੀਦਾ।